ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਕਪਾਲ ਮੋਚਨ ਦੀ ਤੇ ਇਸ ਦੇ ਇਤਿਹਾਸ ਦੀ। ਹਰਿਆਣੇ ਦੇ ਵਿੱਚ jamunanagar ਜ਼ਿਲ੍ਹੇ ਦੇ ਕੋਲ ਬਿਲਾਸਪੁਰ ਸ਼ਹਿਰ ਤੇ ਉਹਦੇ ਨਾਲ ਕਪਾਲ ਮੋਚਨ, ਇਹ ਹਿੰਦੂ ਧਰਮ ਦਾ ਇੱਕ ਪੁਰਾਤਨ ਇਤਿਹਾਸਿਕ ਸਥਾਨ ਹੈ। ਕਿਹਾ ਜਾਂਦਾ ਹੈ ਕਿ ਇਸ ਸਥਾਨ ਉੱਪਰ ਇਸ਼ਨਾਨ ਕਰਨ ਨਾਲ ਅਠਾਹਠ ਤੀਰਥਾਂ ਦਾ ਫਲ ਮਿਲਦਾ ਹੈ। ਤੇ ਇਸ ਦੇ ਇਤਿਹਾਸ ਨਾਲ ਗਊ ਤੇ ਵੱਛੇ ਦੀ ਇੱਕ ਕਹਾਣੀ ਜੁੜੀ ਹੋਈ ਹੈ। ਜਦੋਂ ਸ਼ੰਕਰ ਭਗਵਾਨ ਤੇ ਪਾਰਵਤੀ ਜੀ ਬ੍ਰਹਮਾ ਤੋਂ ਮਿਲੇ ਹੋਏ ਸ਼ਰਾਪ ਨੂੰ ਲਾਹੁਣ ਲਈ ਵੱਖ-ਵੱਖ ਤੀਰਥ ਇਸ਼ਨਾਨਾਂ ਤੇ ਜਾ ਰਹੇ ਸੀ, ਪਰ ਅਲੱਗ-ਅਲੱਗ ਤੀਰਥ ਸਥਾਨਾਂ ਤੇ ਜਾਣ ਨਾਲ ਵੀ ਉਹਨਾਂ ਦਾ ਸ਼ਰਾਪ ਨਹੀਂ ਲਹਿਆ, ਤਾਂ ਆਖਰ ਵਿੱਚ ਉਹ ਸਿੰਧੂ ਵਣ ਆ ਗਏ। ਸਿੰਧੂ ਵਣ ਦੇ ਕੋਲ ਭਾਨੀਪੁਰ ਨਾਂ ਦਾ ਇੱਕ ਪਿੰਡ ਹੈ ਤੇ ਉੱਥੇ ਉਹ ਦੋਨੇ ਧੂਣਾ ਲਗਾ ਕੇ ਭਜਨ ਕਰਨ ਲੱਗੇ। ਭਾਨੀਪੁਰ ਵਿੱਚ ਇੱਕ ਬ੍ਰਾਹਮਣ ਬੋਧਰਾਜ ਰਹਿੰਦਾ ਸੀ ਤੇ ਉਸ ਦੇ ਕੋਲ ਇੱਕ ਗਊ ਤੇ ਵੱਛਾ ਸੀ। ਇੱਕ ਦਿਨ ਬੋਧਰਾਜ ਸ਼ਾਮ ਦੇ ਟਾਈਮ ਤੇਲੀ ਨੂੰ ਬੁਲਾਇਆ ਤੇ ਕਹਿਣ ਲੱਗੇ ਕਿ ਵੱਛੇ ਨੂੰ ਨੱਥ ਪਾਉਣੀ ਹੈ। ਤਾਂ ਤੇਲੀ ਨੇ ਬ੍ਰਾਹਮਣ ਨੂੰ ਕਿਹਾ ਕਿ ਹੁਣ ਤਾਂ ਸ਼ਾਮ ਦਾ ਟਾਈਮ ਹੈ, ਸਵੇਰੇ ਨੱਥ ਪਾਵਾਂਗੇ। ਬ੍ਰਾਹਮਣ ਤੇ ਤੇਲੀ ਦੀ ਇਹ ਗੱਲ ਗਊ ਤੇ ਵੱਛੇ ਨੇ ਸੁਣ ਲਈ। ਗਊ ਨੇ ਵੱਛੇ ਨੂੰ ਕਿਹਾ ਕਿ ਬੱਚਾ, ਸਵੇਰੇ ਤੇਰਾ ਕੀ ਹੋਵੇਗਾ? ਵੱਛਾ ਕਹਿਣ ਲੱਗਾ ਕਿ ਮਾਤਾ, ਮੈਂ ਸਵੇਰੇ ਬ੍ਰਾਹਮਣ ਤੇ ਤੇਲੀ ਦੋਵਾਂ ਨੂੰ ਮਾਰ ਦੇਵਾਂਗਾ। ਗਊ ਨੇ ਕਿਹਾ ਕਿ ਬ੍ਰਾਹਮਣ ਨੂੰ ਮਾਰਨ ਨਾਲ ਬ੍ਰਾਹਮਣ ਹੱਤਿਆ ਦਾ ਪਾਪ ਲੱਗ ਜਾਂਦਾ ਹੈ ਤੇ ਜਿਸ ਦਾ ਸੱਤ ਜਨਮਾਂ ਤੱਕ ਵੀ ਪਾਪ ਨਹੀਂ ਲਹਿੰਦਾ। ਤਾਂ ਵੱਛੇ ਨੇ ਕਿਹਾ ਕਿ ਮੈਂ ਆਪਣੇ ਪਿਛਲੇ ਸੱਤ ਜਨਮਾਂ ਦਾ ਹਾਲ ਯਾਦ ਹੈ ਤੇ ਜਿਸ ਜਗ੍ਹਾ ਅਸੀਂ ਪਾਣੀ ਪੀਂਦੇ ਹਾਂ ਉਸ ਥਾਂ ਤੇ ਸਤਯੁਗ ਵੇਲੇ ਸਾਧੂ ਸੰਤ ਮਹਾਤਮਾ ਨੇ ਤਪੱਸਿਆ ਕੀਤੀ ਹੋਈ ਹੈ। ਉਹ ਤਲਾਬ ਦੇ ਜਲ ਵਿੱਚ ਭਗਤੀ ਦੀ ਇੰਨੀ ਸ਼ਕਤੀ ਹੈ ਕਿ ਜਿਸ ਨਾਲ ਬ੍ਰਹਮ ਹੱਤਿਆ ਦਾ ਪਾਪ ਲਹਿ ਜਾਂਦਾ ਹੈ। ਤੇ ਦੂਸਰਾ ਤਲਾਬ ਰਿਣ ਮੋਚਨ ਹੈ, ਜਿੱਥੇ ਨਹਾਉਣ ਨਾਲ ਕਰਜ਼ੇ ਤੋਂ ਮੁਕਤੀ ਹੁੰਦੀ ਹੈ। ਇੱਥੇ ਇਸ਼ਨਾਨ ਕਰਕੇ ਅਸੀਂ ਆਪਣਾ ਪਾਪ ਉਤਾਰ ਲਵਾਂਗੇ। ਇਹ ਸਾਰੀ ਗੱਲਬਾਤ ਸ਼ੰਕਰ ਭਗਵਾਨ ਤੇ ਪਾਰਵਤੀ ਜੀ ਸੁਣ ਰਹੇ ਸਨ। ਉਹ ਮਨ ਵਿੱਚ ਵਿਚਾਰ ਕਰ ਰਹੇ ਸੀ ਕਿ ਜੇਕਰ ਸਵੇਰੇ ਇਹ ਗੱਲ ਠੀਕ ਨਿਕਲੀ ਤਾਂ ਆਪਾਂ ਨੂੰ ਵੀ ਇੱਥੇ ਇਸ਼ਨਾਨ ਕਰਨਾ ਚਾਹੀਦਾ। ਸਵੇਰੇ ਬ੍ਰਾਹਮਣ ਤੇਲੀ ਨੂੰ ਲੈ ਕੇ ਆਇਆ। ਤੇਲੀ ਨੇ ਜਦੋਂ ਵੱਛੇ ਨੂੰ ਪਿਆਰ ਦਿੱਤਾ ਤੇ ਉਸ ਨੂੰ ਨੱਥ ਪਾਉਣ ਲੱਗਿਆ ਤਾਂ ਵੱਛੇ ਨੇ ਸਿੰਗ ਮਾਰ ਕੇ ਉਸ ਨੂੰ ਖਤਮ ਕਰ ਦਿੱਤਾ ਤੇ ਫਿਰ ਵੱਛੇ ਨੇ ਬ੍ਰਾਹਮਣ ਨੂੰ ਸਿੰਗਾਂ ਉੱਪਰ ਚੱਕ ਕੇ ਧਰਤੀ ਉੱਪਰ ਸਿੱਟ ਦਿੱਤਾ, ਜਿਸ ਨਾਲ ਬ੍ਰਾਹਮਣ ਵੀ ਮਰ ਗਿਆ। ਬ੍ਰਾਹਮਣ ਤੇ ਤੇਲੀ ਨੂੰ ਮਾਰਨ ਤੋਂ ਬਾਅਦ ਗਊ ਤੇ ਵੱਛੇ ਦੋਵਾਂ ਦਾ ਰੰਗ ਕਾਲਾ ਹੋ ਗਿਆ ਤੇ ਉਹ ਦੋਵੇਂ ਸਰੋਵਰ ਵੱਲ ਤੁਰ ਪਏ।
ਸ਼ੰਕਰ ਭਗਵਾਨ ਤੇ ਪਾਰਵਤੀ ਜੀ ਜੋ ਇਹ ਸਭ ਕੁਝ ਦੇਖ ਰਹੇ ਸੀ, ਉਹ ਵੀ ਉਹਨਾਂ ਦੇ ਪਿੱਛੇ ਪਿੱਛੇ ਸਰੋਵਰ ਵੱਲ ਚੱਲ ਪਏ। ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਜਦੋਂ ਗਊ ਤੇ ਵੱਛਾ ਬਾਹਰ ਆਏ ਤਾਂ ਉਹਨਾਂ ਦਾ ਰੰਗ ਸਫੇਦ ਹੋ ਗਿਆ। ਇਹ ਚਮਤਕਾਰ ਵੇਖ ਕੇ ਸ਼ੰਕਰ ਭਗਵਾਨ ਜੀ ਨੇ ਵੀ ਉੱਥੇ ਇਸ਼ਨਾਨ ਕੀਤਾ। ਸਰੋਵਰ ਵਿੱਚ ਨਹਾਉਣ ਤੋਂ ਬਾਅਦ ਉਹਨਾਂ ਦਾ ਕਪਾਲ ਲਹਿ ਗਿਆ, ਜੋ ਕਿ ਬ੍ਰਹਮਾ ਜੀ ਵੱਲੋਂ ਸਰਾਪ ਦਿੱਤਾ ਗਿਆ ਸੀ, ਤੇ ਉਹ ਪੱਥਰ ਦਾ ਬਣ ਗਿਆ। ਇਸ ਤੋਂ ਬਾਅਦ ਸ਼ਿਵਜੀ ਭਗਵਾਨ ਨੇ ਕਪਾਲ ਮੋਚਨ ਨੂੰ ਉਸ ਦਾ ਨਾਂ ਦਿੱਤਾ ਤੇ ਇੱਥੇ ਤਪੱਸਿਆ ਕਰਕੇ ਵਰ ਦਿੱਤਾ ਕਿ ਜੋ ਨਰ ਨਾਰੀ ਕੱਤਕ ਸੁਦੀ ਦੀ ਪੂਰਨਮਾਸ਼ੀ ਨੂੰ ਇੱਥੇ ਇਸ਼ਨਾਨ ਕਰੇਗਾ, ਉਸ ਦੇ ਸਾਰੇ ਪਾਪ ਤੇ ਦੁੱਖ ਦੂਰ ਹੋਣਗੇ, ਮਨ ਦੀ ਮੁਰਾਦ ਪੂਰੀ ਹੋਵੇਗੀ। ਇਹ ਵਰਦਾਨ ਦੇ ਕੇ ਸ਼ਿਵਜੀ ਭਗਵਾਨ ਤੇ ਪਾਰਵਤੀ ਜੀ ਕੈਲਾਸ਼ ਪਰਬਤ ਵੱਲ ਚਲੇ ਗਏ ਤੇ ਉਸ ਤੋਂ ਬਾਅਦ ਇੱਥੇ ਲੋਕ ਮਹਿਮਾ ਸੁਣ ਕੇ ਆਉਣ ਲੱਗੇ ਤੇ ਆਪਣੇ ਦੁੱਖ ਦਰਦ ਦੂਰ ਕਰਨ ਲੱਗੇ। ਜਦੋਂ ਮੁਗਲ ਹਕੂਮਤ ਨੂੰ ਇਸ ਸਥਾਨ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਇੱਥੇ ਬੇਅਦਬੀ ਕਰਨੀ ਸ਼ੁਰੂ ਕਰ ਦਿੱਤੀ। ਇੱਥੇ ਗਊਆਂ ਨੂੰ ਵੱਢ-ਵੱਢ ਕੇ ਸੁੱਟਣਾ ਸ਼ੁਰੂ ਕਰ ਦਿੱਤਾ। ਭੰਗਾਣੀ ਦੀ ਲੜਾਈ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਆਏ ਤੇ ਬਵੰਜਾ ਦਿਨ ਇੱਥੇ ਰੁਕੇ। ਉਹਨਾਂ ਇਸ ਸਥਾਨ ਨੂੰ ਮੁਗਲਾਂ ਤੋਂ ਮੁਕਤ ਕਰਾਇਆ ਤੇ ਇੱਥੋਂ ਦੇ ਜਲ ਨਾਲ ਆਪਣੇ ਸ਼ਸਤਰ ਧੋ ਕੇ ਪਵਿੱਤਰ ਕੀਤੇ। ਹੁਣ ਵੀ ਇਸ ਸਥਾਨ ਤੇ ਭਾਰੀ ਮੇਲਾ ਕੱਤਕ ਦੀ ਪੂਰਨਮਾਸੀ ਵਾਲੇ ਦਿਨ ਭਰਦਾ ਹੈ ਤੇ ਸਾਰੇ ਧਰਮਾਂ ਦੇ ਲੋਕ ਇੱਥੇ ਆਉਂਦੇ ਹਨ। ਇਸ ਤੋਂ ਇਲਾਵਾ ਇੱਥੇ ਇੱਕ ਸੂਰਜ ਕੁੰਡ ਸਰੋਵਰ ਵੀ ਹੈ, ਜੋ ਕਿ ਰਘੂਵੰਸ਼ੀਆਂ ਤੇ ਸੂਰਜਵੰਸ਼ੀਆਂ ਨੇ ਰਲ ਕੇ ਬਣਾਇਆ ਸੀ। ਇਸ ਵਿੱਚ ਇਸ਼ਨਾਨ ਕਰਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਇਸ ਸਥਾਨ ਤੇ ਤਿੰਨ ਸਰੋਵਰ ਬਣੇ ਹਨ, ਜਿਨ੍ਹਾਂ ਵਿੱਚ ਕਪਾਲ ਮੋਚਨ, ਰਿਣ ਮੋਚਨ ਤੇ ਸੂਰਜ ਕੁੰਡ ਹਨ। ਗੁਰਦੁਆਰਾ ਸਾਹਿਬ ਵਿੱਚ ਸਰੋਵਰ ਵੱਖਰੇ ਤੌਰ ਤੇ ਬਣਿਆ ਹੋਇਆ ਹੈ। ਇਹ ਹੈ ਜੀ ਕਪਾਲ ਮੋਚਨ ਦਾ ਇਤਿਹਾਸ। ਹੋ ਸਕਦਾ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਵਧੀਆ ਲੱਗੇਗੀ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।